ਸਤਿ ਸ਼੍ਰੀ ਅਕਾਲ ਜੀ ਸਾਰੇ ਪਿੰਡ ਸ਼ੇਖੂਖੇੜਾ ਦੇ ਜਿੰਨੇ ਵੀ ਆਪਣੇ ਨਿਵਾਸੀ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਜਿਵੇਂ ਕਿ ਪਿੰਡ ਵਾਲਿਆਂ ਨੂੰ ਮੈਂ ਇਹ ਗੱਲ ਦੱਸ ਰਿਹਾ ਵੀ ਏਲਨਾਬਾਦ ਗਊਸ਼ਾਲਾ ਦੇ ਵਿੱਚੋਂ ਆਪਾਂ ਨੂੰ ਫੋਨ ਆਇਆ, ਉਹਨਾਂ ਦੇ ਪ੍ਰਧਾਨ ਦਾ ਵੀ ਫੋਨ ਆਇਆ ਵੀ ਸਾਨੂੰ ਜੀ ਤੂੜੀ ਕਰਕੇ ਦਿਓ ਸਰਪੰਚ ਸਾਹਿਬ, ਜਿੰਨੀ ਵੀ ਹੁੰਦੀ ਹੈ ਸੇਵਾ, ਥੋੜੀ ਚੋਂ ਥੋੜੀ, ਬਾਹਲੀ ਦੇ ਵਿੱਚੋਂ ਬਾਹਲੀ। ਤਾਂ ਮੈਂ ਆਪਣੇ ਪਿੰਡ ਹੋਣ ਦੇ ਨਾਤੇ, ਸਰਪੰਚ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਗੱਲ ਨਹੀਂ, ਜਿੰਨੀ ਵੀ ਹੋਈ ਸਾਡੇ ਪਿੰਡ ਦੇ ਲੋਕ ਵੱਧ ਤੋਂ ਵੱਧ ਸੇਵਾ ਕਰਨਗੇ। ਤਾਂ ਮੈਂ ਆਪਦੇ ਪਿੰਡ ਦੇ ਜਿੰਨੇ ਵੀ ਮੇਰੇ ਭਾਈਚਾਰੇ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਜਿੰਨੀ ਵੀ ਆਪਾਂ ਵੱਧ ਤੋਂ ਵੱਧ ਆਪਦੇ ਲਈ ਸੇਵਾ ਕਰ ਸਕਦੇ ਹਾਂ ਤੇ ਆਪਾਂ ਤੂੜੀ ਦੀ ਸੇਵਾ ਕਰੀਏ। ਤਾਂ ਉਹ ਤੂੜੀ ਦਾ ਇਹ ਪ੍ਰੋਗਰਾਮ ਮੇਰੇ ਅੱਜ ਕਿਸੇ ਸਾਥੀਆਂ ਨਾਲ ਕਈਆਂ ਨਾਲ ਸਲਾਹ ਹੋਈ ਸੀ, ਤਾਂ ਉਹ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਅਸੀਂ ਇੱਕ ਇੱਕ ਦੋ ਦੋ ਟਰਾਲੀਆਂ ਜਿੰਨੀ ਵੀ ਹੈ ਗਊਸ਼ਾਲਾ ਵਾਸਤੇ ਜ਼ਰੂਰ ਦਾਨ ਕਰਾਂਗੇ। ਤਾਂ ਮੈਂ ਹੁਣ ਇਹ ਕਹਿ ਰਿਹਾ ਵੀ ਜਿਹੜਾ ਆਪਣੇ ਪਿੰਡ ਦੇ ਨਜ਼ਦੀਕ ਕੁਲਦੀਪ ਪੰਨੂ ਵਾਲੀ ਜ਼ਮੀਨ ਆ, ਉੱਥੇ ਪੰਮੇ ਬਾਈ ਦੇ ਨਾਲ ਗੱਲ ਕਰਕੇ ਹੋਈ ਸੀ ਉਹਨਾਂ ਨਾਲ ਮੇਰੀ, ਉਹ ਕਹਿ ਰਿਹਾ ਸੀ ਵੀ ਇੱਥੇ ਲਾਹ ਦਿਓ, ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਟਰਾਲਾ ਇੱਥੋਂ ਭਰਾ ਦਿਆਂਗੇ। ਤਾਂ ਮੈਂ ਸਾਰੇ ਪਿੰਡ ਸ਼ੇਖੂ ਖੇੜੇ ਦੇ ਜਿੰਨੇ ਵੀ ਮੇਰੇ ਸਾਥੀ ਆ, ਜਿੰਨੇ ਭੈਣ ਭਰਾ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਏਲਨਾਬਾਦ ਗਊਸ਼ਾਲਾ ਵਾਸਤੇ ਆਪਾਂ ਜ਼ਰੂਰ ਵੱਧ ਤੋਂ ਵੱਧ ਦਾਨ ਕਰੀਏ, ਕਿਉਂਕਿ ਜਿਹੜੀਆਂ ਗਊ ਆ ਵਿਚਾਰੀਆਂ ਇਹ ਸੜਕਾਂ ਤੇ ਰੁਲਦੀਆਂ ਫਿਰਦੀਆਂ, ਜਿੰਨੀ ਗਊਸ਼ਾਲਾ ਦੇ ਵਿੱਚ ਹੈ ਉਹ ਆਪਣੇ ਸੇਵਾ ਭਾਵਨਾ ਨਾਲ ਹੀ ਚੱਲਣੀ ਆ। ਤੇ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਵੀ ਆ, ਥੋੜੇ ਚੋਂ ਥੋੜਾ, ਬਾਹਲੇ ਚੋਂ ਬਾਹਲਾ, ਹਰੇਕ ਸਾਥੀ ਉਹ ਉੱਥੇ ਤੂੜੀ ਜ਼ਰੂਰ ਲਾਹ ਕੇ ਆਵੇ, ਉਹ ਖੇਤ ਦੇ ਵਿੱਚ ਲਾਹ ਦੇ, ਉਸ ਤੋਂ ਬਾਅਦ ਮੈਂ ਆਪਣੇ ਆਪ ਚੁਕਵਾ ਦੂੰਗਾ ਉੱਥੋਂ। ਤੇ ਉਹ ਫੋਨ ਜ਼ਰੂਰ ਕਰਦੇ ਮੈਨੂੰ ਵੀ ਜੀ ਮੈਂ ਅੱਜ ਤੂੜੀ ਲਾਹੁਣ ਲੱਗਿਆ, ਤੇ ਉਸੇ ਹਿਸਾਬ ਨਾਲ ਫਿਰ ਉਹਨਾਂ ਨੂੰ ਮੈਸੇਜ ਲਾ ਦਿਆ ਕਰਾਂਗੇ। ਇੰਨੀ ਅਪੀਲ ਆ, ਕਿਉਂਕਿ ਸੇਵਾ ਦਿੱਤੀ, ਪੁੰਨਦਾਨ ਕਰਿਆ ਜ਼ਰੂਰ ਅੱਗੇ ਆਉਂਦਾ। ਇੰਨੀ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।